Welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ ਤੇ ਵੀਰ ਤੋਕੜਾਂ ਵੈੜਾਂ ਲਿਆਉਂਦਾ ਵਾ ਤੇ ਬਿਲਕੁਲ ਮੁੱਲ ਜਾਇਜ਼ ਹੁੰਦੇ ਆ। ਤੇ ਤਿੰਨ ਤੋਕੜਾਂ ਲਿਆਂਦੀਆਂ ਅੱਜ ਤੇ ਬਿਲਕੁਲ ਜਾਇਜ਼ ਮੁੱਲ ਆ। ਅੱਜ ਤੁਹਾਨੂੰ ਦਸ ਹਜ਼ਾਰ ਤੋਂ ਸ਼ੁਰੂ ਹੋ ਕੇ ਤੇ ਲਾਸਟ ਪਤਾ ਨਹੀਂ ਕਿੱਥੋਂ ਤੱਕ ਜਾਵੇ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਤਿੰਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਠੀਕ ਹੈ। ਤਾਂ ਆਪਾਂ ਕੱਲ ਪਾਈ ਸੀ ਵੀਡੀਓ ਤੁਹਾਡੀ, ਕਿੱਦਾਂ ਵੇਖ ਗਿਆ ਮਾਲ ਸਾਰਾ?
ਹਾਂਜੀ ਭਾਜੀ, ਵੇਖ ਗਿਆ ਸਾਰਾ।
ਠੀਕ ਹੈ ਜੀ। ਤੇ ਅੱਜ ਫੇਰ ਤਿੰਨ?
ਤਿੰਨ ਭਾਈ, ਤਿੰਨੇ ਤੋਕੜਾਂ।
ਤਿੰਨੇ ਤੋਕੜਾਂ।
ਹਾਂਜੀ।
ਠੀਕ ਆ। ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਭਾਜੀ, ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰਾ ਪਤਾ, ਤਹਿਸੀਲ ਬਾਬਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ।
ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ।
ਠੀਕ ਹੈ, ਠੀਕ ਹੈ ਜੀ। ਤੇ ਅੱਜ ਫੇਰ ਤਿੰਨ ਹੀ ਆ ਤੇ ਭਾਅ ਬਿਲਕੁਲ ਜਾਇਜ਼?
ਨਾਰਮਲ ਨਾਰਮਲ, ਨਿੱਕੇ ਨਿੱਕੇ।
ਠੀਕ ਹੈ ਜੀ, ਠੀਕ ਹੈ, ਸਹੀ ਆ। ਤੇ ਕਿੱਥੋਂ ਤੱਕ ਮੁੱਲ ਆ ਵੀਰ ਜੀ ਅੱਜ?
ਵੀਰ ਜੀ, ਬਾਰਾਂ ਹਜ਼ਾਰ ਤੋਂ ਲੈ ਕੇ ਤੇ ਵੀਹ ਹਜ਼ਾਰ ਤੱਕ।
ਇੱਕ ਜਿਹੜੀ ਦਸ ਹਜ਼ਾਰ ਵਾਲੀ ਕਹਿਣ ਡੇ ਨੇ?
ਉਹ ਆਉਣ ਡਈ ਜੀ।
ਅੱਛਾ, ਆਉਣ ਡਈ ਆ।
ਹਾਂਜੀ।
ਉਹਦੇ ਕੋਲ ਦੁੱਧ ਕਿੰਨਾ?
ਉਹਦੇ ਕੋਲ ਵੀ ਪੰਜ ਲੀਟਰ ਹੈਗਾ।
ਪੰਜ ਲੀਟਰ ਦੁੱਧ ਹੈਗਾ।
ਹਾਂਜੀ।
ਠੀਕ ਆ, ਠੀਕ ਆ। ਤੇ ਸ਼ੁਰੂਆਤ ਕਰੀਏ ਇਧਰੋਂ।
ਹਾਂਜੀ ਭਾਈ।
ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਸੂਈ ਆ ਦੂਜਾ।
ਦੂਜਾ ਸੂਆ ਸੂਈ ਆ।
ਹਾਂ।
ਠੀਕ ਆ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਮੰਨਣਾ ਕਿ ਨਾ ਮੰਨੇ ਜਾਂ ਮੰਨਣਾ ਵਾ, ਸੂਈ ਨੂੰ ਦੋ ਦੋ ਜਾਂ ਢਾਈ ਮਹੀਨੇ ਵੱਧ ਤੋਂ ਵੱਧ।
ਤੂੰ ਯਾਰ ਮਨਾ ਕੇ ਕੀ ਲੈਣਾ ਵਾ?
ਦੋ ਜਾਂ ਢਾਈ ਮਹੀਨੇ। ਤੇ ਦੁੱਧ ਕਿੰਨਾ ਵੀਰੇ ਦੇ ਕੋਲ?
ਵੀਰੇ, ਇਸ ਟਾਈਮ ਜਿਹੜਾ ਤਿਆਰ ਆ ਲੀਟਰਾਂ ਵਾਲਾ ਸੱਤ ਲੀਟਰ ਆ।
ਹਾਂ, ਸੱਤ ਲੀਟਰ ਦੁੱਧ ਤਿਆਰ।
ਹਾਂ,
ਜਿਹੜਾ ਨੌ ਸੌ ਗ੍ਰਾਮ ਦਾ ਲੀਟਰ ਹੁੰਦਾ।
ਨੌ ਸੌ ਵਾਲਾ, ਹਜ਼ਾਰ ਵਾਲਾ, ਜੋ ਮਰਜ਼ੀ ਲਾ ਲੇ, ਜਿਹੜਾ ਮੇਰੇ ਘਰ ਆਣ ਕੇ ਮਿਲ ਲੈਣਾ ਵਾ ਉਹ ਸੱਤ ਲੀਟਰ ਆ।
ਸੱਤ ਲੀਟਰ।
ਜੇ ਕੋਈ ਸੇਵਾ ਮੇਰਾ ਵੀ ਚਾਰ ਦਿਨ ਕਰੂਗਾ, ਦੁੱਧ ਭਾਵੇਂ ਗਿਆਰਾਂ ਬਾਰਾਂ ਕਿਲੋ ਹੈ।
ਠੀਕ। ਅੱਛਾ।
ਉਹ ਅਜੇ ਸਵੇਰੇ ਗਈ ਅੱਜ ਤੇ ਮੇਰਾ ਵੀ ਇੱਥੇ ਆਇਆ, ਰਾਤ ਰਿਹਾ, ਦੋ ਟਾਈਮ ਚਵਾਈ ਉਹਨੇ।
ਹਾਂ।
ਤੇ ਇੱਕ ਲੈਣ ਇੱਕ ਆ ਖੜੀਆਂ ਦੋ ਭਰਨ ਨੇ।
ਠੀਕ ਆ।
ਤੇ ਦੁੱਧ ਉਹਨੇ ਆਪਾਂ ਛੇ ਲੀਟਰ ਕਿਹਾ ਬੈਠ ਸਿੰਘਾਂ ਦੇ ਥੱਲੇ, ਤੇ ਸਾਢੇ ਛੇ ਨਿਕਲਿਆ।
ਹਾਂ, ਠੀਕ ਆ, ਠੀਕ ਆ।
ਹਾਂ,
ਨਹੀਂ, ਕਈ ਵੀਰ ਸਾਨੂੰ ਫੋਨ ਕਰ ਦਿੰਦੇ ਆ ਵੀ ਇਦਾਂ।
ਤੇ ਕਈ ਕਈ ਘਰ ਬੈਠੇ ਕਮੈਂਟ ਮਾਰਨਗੇ ਕਵਾੜ ਪਾ ਤੇਰੇ ਭਾਅ ਦਾ ਕਵਾੜ, ਮੇਰੇ ਭਾਅ ਸੋਨਾ ਵਾ।
ਹਾਂ ਹਾਂ, ਜੀ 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 ਜੀ।
ਜਿਹੜੇ ਨੰਗ ਹੁੰਦੇ ਨਾ ਨੰਗ ਸਿਰੇ ਦੇ, ਉਹ ਬਾਈ ਕਮੈਂਟ ਕਰਦੇ ਆ ਕਵਾੜ ਆ, ਮੇਰੇ ਭਾਅ ਦਾ ਬਿਲਕੁਲ ਸੋਨਾ ਭਾਈ।
ਠੀਕ ਆ, ਠੀਕ ਆ। ਇਹ ਤੇ ਭਾਜੀ, ਇਹ ਤੇ
ਜਿਨ੍ਹਾਂ ਨੂੰ
ਬਾਕੀ
ਬਿਲਕੁਲ
ਚੀਜ਼ਾਂ ਬਾਰੇ ਪਤਾ ਹੀ
ਜਿਨ੍ਹਾਂ ਨੂੰ
ਇਹ ਗੱਲ
ਨਹੀਂ ਆ।
ਮੈਂ
ਪਤਾ ਕੀ ਹੈ, ਇਹ ਗੱਲ ਸਮਝਦੀ ਆ ਹਨਾ।
ਹਾਂ
ਤੇ ਮੰਨ ਕੇ ਚੱਲੋਗੇ ਜਿਹੜਾ ਰੂੜੀਆਂ ਤੋਂ ਕੱਖ ਕਾਣ ਚੁਗਦੇ ਆ, ਉਹਨਾਂ ਦਾ ਉਹ ਵੀ ਵਿਕ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ
ਹੁਣ ਜੇ ਸਾਹ ਵਾਲੀਆਂ ਚੀਜ਼ਾਂ ਵਾ, ਦੁੱਧ ਦਿੰਦੀਆਂ ਵਾ, ਦੁੱਧ ਪੀਂਦੇ ਆ, ਹਨਾ।
ਬਿਲਕੁਲ ਬਿਲਕੁਲ ਭਾਈ ਸੇਵਾ ਕਰਨ ਦੇ ਆਪਾਂ ਸਿੱਧੀ ਜਿਹੜੀ ਗੱਲ ਲਿਆ ਕੇ ਕਿਸੇ ਦੇ ਘਰੋਂ, ਇਹਨਾਂ ਦੋਵਾਂ ਦੇ ਇਹਨਾਂ ਨੇ ਗੋਹਾ ਚੜਿਆ ਸੀ ਨਾ, ਕੋਈ ਗੱਲ ਨਹੀਂ ਕਰਨਾ।
ਜੀ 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 ਜੀ
ਆਪਾਂ ਨਵਾ ਧਵਾ ਕੇ ਆਪਾਂ ਸ਼ੈਂਪੂ ਮਾਰਿਆ ਉਹਨੂੰ ਵੇਖ ਕੇ।
ਹਾਂਜੀ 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 ਹਾਂਜੀ
ਪ੍ਰਿੰਟ ਬਹੁਤ ਸੋਹਣਾ।
ਤੇ ਕਈ ਜਿਹੜੇ ਮੇਰੇ ਵੀਰ ਕਰਦੇ ਆ ਕਮੈਂਟ, ਜ਼ਿਆਦਾ ਹੀ ਅਖਿਆਈ ਆ ਨਾ ਉਹਨਾਂ ਨੂੰ, ਤੇ ਨੰਬਰ ਮੇਰਾ ਦਿੱਤਾ ਵਿੱਚ ਵੀਡੀਓ ਦੇ ਵਿੱਚ, ਦੋਹਰੇ ਫੇਰ ਸੁਣ ਲਓ, ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ।
ਜੀ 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 ਫੋਨ ਲਾ ਲਿਆ ਕਰਨਗੇ।
ਤੇ ਮੇਰਾ ਵੀਰ ਮੈਨੂੰ ਫੋਨ ਲਾ ਕੇ ਕਵੇ ਕਰਾਂ।
ਠੀਕ ਆ ਠੀਕ ਆ ਠੀਕ ਆ ਠੀਕ ਆ ਜੀ।
ਹਾਂ, ਫਾਇਦਾ ਇੱਕ ਤੇ ਆਈਡੀ ਦਾ ਪਤਾ ਲੱਗਣਾ ਕੀ ਆ ਕੀ ਨਹੀਂ, ਕੰਮ ਆ ਤੇ ਉੱਥੇ ਮੂੰਹ ਤੇ ਆਪਾਂ ਗੱਲ ਕਰੀਏ ਤੇ।
ਚਲੋ ਹਾਂ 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 ਇੱਕ ਨਹੀਂ, ਕਈਆਂ ਵੀਰਾਂ ਨੂੰ ਕਹਿ ਦਿੰਦੇ, ਕਈ ਕੁਝ ਕਹਿ ਦਿੰਦੇ ਆ, ਉਹ ਚਲੋ ਉਹਨਾਂ ਦਾ ਵੀ ਕੰਮ ਆ, ਉਹਨਾਂ ਦਾ ਵੀ।
ਹਾਂ,
ਚੱਲ ਤੋਰੀਏ ਵੀਰ ਜੀ ਇਹਨੂੰ।
ਤੋਰਦੇ
ਆਹ ਵੇਖੋ ਜੀ, ਦੁੱਧ ਸੱਤ ਕਿਲੋ ਤਿਆਰ ਆ ਇਹਦੇ ਕੋਲ। ਵੈੜ ਚੈੱਕ ਕਰ ਲਓ, ਦੂਜਾ ਸੂਆ ਸੂਈ ਆ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਿਓ। ਕੱਦ ਕੋਈ ਬਹੁਤਾ ਵੱਡਾ ਨਹੀਂਗਾ, ਨਾਰਮਲ ਕੱਦ ਆ ਤੇ ਨਾ ਹੀ ਬਹੁਤੀ ਛੋਟੀ, ਜਰਸੀਆਂ ਕਿ ਜਿੱਡੀ ਆ ਇਹ।
ਬਿਲਕੁਲ ਬਿਲਕੁਲ ਭਾਈ।
ਆਹ ਵੇਖੋ।
ਬਾਕੀ ਸੀਲ ਠੰਡੀ ਆ, ਰੱਸੀ ਨਹੀਂ ਪਾਉਣੀ ਪੈਂਦੀ
ਹਾਂਜੀ ਹਾਂਜੀ ਹਾਂਜੀ
ਏਦਾਂ ਮਿਲਦੀ
ਠੀਕ ਆ। ਰੱਸੀ ਤੋਂ ਬਿਨਾਂ ਚਵਾਈ ਕਰਦੇ ਆ। ਤੇ ਸੱਜਰ ਨੇ ਵੀ ਦੁੱਧ ਕਿੰਨਾ ਕੁ ਚਵਾਇਆ ਹੋਊ ਇਹਨੇ?
ਭਾਜੀ। ਘਰ ਵਾਲੇ ਤੇ ਤੇਰਾਂ ਚੌਦਾਂ ਕਿਲੋ ਕਹਿੰਦੇ, ਜਿਹੜਾ ਆਪਣੇ ਕੋਲ ਹੁਣ ਇਸ ਟਾਈਮ ਸੱਤ ਲੀਟਰ ਆ।
ਠੀਕ ਆ, ਤੇਰਾਂ ਚੌਦਾਂ ਚੌਦਾਂ ਕਿਲੋ। ਗਾਂ ਟੀਕਾ ਟੂਕਾ ਲੱਗਾ ਕਿ ਨਹੀਂ?
ਕੋਈ ਪਤਾ ਨਹੀਂ ਭਾਜੀ, ਇੱਥੇ ਆਣ ਕੇ ਚੋਵੇ ਦੁੱਧ ਸੱਤ ਤੋਂ ਵੱਧ ਹੋਊਗਾ, ਘੱਟ ਨਾ ਹੋਊਗਾ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਵੀਰੇ ਜਾਇਜ਼ ਹੀ ਆ।
ਜੀ
ਮੁੱਲ ਵੀਰੇ ਆਪਾਂ ਲੈਣ ਦੇਣ ਵਾਲੇ ਕਰਨੇ ਆ, ਕੋਈ ਮੇਰਾ ਵੀਰ ਘੱਟ ਵੱਧ ਨਾ ਆਖੇ।
ਜੀ
ਰੁਪਈਆ ਸਾਢੇ ਸਤਾਰਾਂ ਹਜ਼ਾਰ ਰੁਪਈਆ ਦਾ ਮੁੱਲ ਆ ਤੇ ਸਤਾਰਾਂ ਹਜ਼ਾਰ ਦੇਣੀ, ਪੰਜ ਸੌ ਰੁਪਈਆ ਛੋੜ,
ਹਾਂਜੀ। ਮੌਕੇ ਤੇ ਛੋੜ ਕਰ ਦੋਗੇ ਨਾ?
ਪੰਜ ਸੌ ਰੁਪਈਆ ਭਾਜੀ ਕਰਦਾ ਸਤਾਰਾਂ ਹਜ਼ਾਰ।
ਪੰਜ ਸੌ ਸਤਾਰਾਂ ਹਜ਼ਾਰ ਚੋਂ ਸਾਢੇ ਸੋਲਾਂ ਹਜ਼ਾਰ ਦੀ, ਸੋਲਾਂ ਦੀ ਨਾ ਕਰ ਦਈਏ।
ਨਹੀਂ ਨਹੀਂ ਭਾਈ, ਸੋ ਆਨੇ ਕੋ ਬਾਈਨਾ ਨਹੀਂ ਜਾਣੇ, ਲੱਖ ਰੁਪਈਆ ਦੇ ਹਜ਼ਾਰ ਪੰਦਰਾਂ ਸੌ ਰੁਪਈਆ ਲਈਦਾ ਨਾ ਸੇਵਾ ਕਰਕੇ।
ਠੀਕ ਹੈ ਠੀਕ ਹੈ।
ਹਾਂ,
ਚਲੋ ਬਾਕੀ ਕਰਾ ਲਿਓ ਜਿਹੜੇ ਵੀਰ ਦਾ ਜ਼ੋਰ ਪਿਆ। ਆ ਦੂਜੇ ਨੰਬਰ ਵਾਲੀ ਜਿਹੜੀ
ਇਹਦੇ ਕੋਲ ਵੀ ਦੁੱਧ ਅੱਠ ਲੀਟਰ ਆ।
ਅੱਠ ਲੀਟਰ ਦੁੱਧ, ਸੂਆ ਕਿੰਨਾ ਇਹਦਾ?
ਹਾਂਜੀ, ਸੂਆ ਵੀਰੇ ਦੂਜਾ ਸੂਆ ਸੂਈ ਆ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ, ਬਹੁਤ ਵਧੀਆ ਭਾਈ, ਇਹਨੂੰ ਰੱਸੀ ਪਾਉਣੀ ਪੈਂਦੀ ਭਾਈ।
ਥਾਣ ਬੜਾ ਸੋਹਣਾ ਲੱਗਾ ਇਹਦਾ ਵੀ, ਪੂਰਾ ਮੋਟਾ ਥਾਣ ਵਾ ਇਹਦਾ।
ਬਿਲਕੁਲ ਰੱਸੀ ਪਾ ਕੇ
ਅੱਛਾ, ਇਹਦੀ ਚਵਾਈ ਰੱਸੀ ਪਾ ਕਰਦੇ ਆ। ਠੀਕ ਆ। ਤੇ ਇਹਨੂੰ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਭਾਜੀ ਇਹਨੂੰ ਵੀ ਕੋਈ ਚਾਰ ਪੰਜ ਮਹੀਨੇ ਹੋ ਗਏ ਕਹਿੰਦੇ।
ਆ ਚਾਰ ਤੋਂ ਪੰਜ ਮਹੀਨੇ ਹੋ ਗਏ।
ਹਾਂ
ਠੀਕ ਹੈ ਜੀ। ਤੇ ਦੁੱਧ ਕਿੰਨਾ ਦੱਸਿਆ ਹੁਣ?
ਵੀ ਇਹ ਕੋਈ ਜਿਹੜਾ ਨੈਟ ਤਿਆਰ ਹੈ ਅੱਠ ਲੀਟਰ ਹੈ।
ਅੱਠ ਲੀਟਰ ਦੁੱਧ ਆ।
ਹਾਂ, ਕੋਈ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਇਹਨੂੰ ਰੱਸੀ ਪਾਉਣੀ ਪੈਂਦੀ ਆ।
ਠੀਕ ਆ। ਬਾਕੀ ਕੱਦ ਕਾਠ ਚੰਗਾ ਵੱਡਾ ਵਾ, ਵੱਡੀ ਆ।
ਹਾਂ, ਤਗੜਾ। ਤੇ ਬਾਕੀ ਦੂਜੀ ਗੱਲ ਮੇਰੇ ਵੀਰ, ਆਪਾਂ ਟਾਈਮ ਟਾਈਮ ਚੋਈ ਦੀਆਂ, ਕੋਈ ਇਹ ਨਹੀਂ ਵੀ ਛੱਡ ਦੇਣੀ ਆ ਵੀਡੀਓ ਬਣਾਉਣੀ, ਆਪਾਂ ਥੋੜੀ ਛੱਡ ਕੇ ਫੇਰ ਬਣਾਉਣੀ ਆ।
ਹਾਂ,
ਕੋਈ ਮੇਰਾ ਵੀਰ ਆਵੇ ਮੇਰੇ ਘਰ ਆਣੇ ਚੋਵੇ, ਜੇ ਦੁੱਧ ਅੱਠ ਲੀਟਰ ਹੈਗਾ ਵਾ ਤੇ ਲੈ ਜੇ, ਨਹੀਂ ਤੇ ਮੇਰੇ ਘਰ ਵੱਜੀ ਰਹੇ, ਸਾਰੀ ਸਾਰਾ ਕੰਮ ਵਾਪਸ।
ਬਾਕੀ ਜਿੰਨਾ ਕੁ ਦੁੱਧ ਹੁੰਦਾ ਮੁੱਲ ਵੀਰ ਤੂੰ ਓਨੇ ਕੁ ਕਰਦਾ ਵਾ, ਇਸੇ ਕਰਕੇ ਮਾਲ ਵਿਕ ਜਾਂਦਾ ਵਾ।
ਹਾਂ, ਬਾਕੀ ਗਾਂ ਵੱਡੀ ਹੈ, ਜੇ ਕਿਸੇ ਦੇ ਘਰ ਜਾ ਕੇ ਭਾਈ ਬਣਦੀ ਆ ਤੇ ਗਾਂ ਪੰਜਾਹ ਸੱਠ ਹਜ਼ਾਰ ਦੀ ਹੈਗੀ।
ਹਾਂਜੀ ਹਾਂਜੀ ਹਾਂਜੀ। ਤੋਰੀ ਇਹਨੂੰ ਜੀ। ਅੱਠ ਲੀਟਰ ਦੁੱਧ ਤਿਆਰ ਆ। ਫੇਸ ਕੁਆਲਿਟੀ ਵੇਖ ਲਓ ਚੰਗੀ, ਥਾਣ ਬੜਾ ਸੋਹਣਾ ਮੋਟਾ ਮੋਟਾ ਲੱਗਾ ਜੀ ਇਹਨੂੰ। ਆਹ ਵੇਖੋ, ਕਰੋ ਚੈੱਕ, ਕੱਦ ਵੀ ਕਾਫੀ ਵੱਡਾ। ਲਾ ਜਾਓ।
ਆਹ ਵੇਖੋ ਜੀ, ਕਰੋ ਚੈੱਕ, ਜਾਣ ਦੋ। ਵੇਖੋ ਜੀ, ਕੱਦ ਕਾਠ ਦੀ ਵੀ ਚੰਗੀ ਹੈ, ਸੋਹਣੀ ਸੁਨੱਖੀ ਪੂਰੀ ਹੈ ਜੀ। ਇਹਨੇ ਵੀਰ ਜੀ ਸੱਜਰ ਨੇ ਕਿੰਨਾ ਕੁ ਦੁੱਧ ਚੋਇਆ?
ਭਾਈ ਘੱਟੋ ਘੱਟ ਪੰਦਰਾਂ ਅਠਾਰਾਂ ਲੀਟਰ ਚ ਆਇਆ ਹੋਊਗਾ, ਇਹ ਤੋਂ ਘੱਟ ਹੀ ਆਉਣਾ,
ਠੀਕ ਆ। ਤੇ ਗਾਂ ਬਣੀ ਕਿ ਨਹੀਂ, ਟੀਕਾ ਲੱਗਾ ਇਹਨੂੰ?
ਪਤਾ ਨਹੀਂ ਲੱਗਾ ਉਹਨਾਂ ਦਾ।
ਪਤਾ ਨਹੀਂ ਕੋਈ ਹਨਾ।
ਆਪਾਂ ਲਿਆਂਦੀ ਆ
ਹੁਣ ਤਾਂ ਅੱਠ ਲੀਟਰ ਦੁੱਧ ਦੇਣਾ ਆਪਾਂ।
ਜਿਹੜਾ ਇਸ ਟਾਈਮ ਤਿਆਰ ਦੋਵਾਂ ਟਾਈਮਾਂ ਦਾ।
ਠੀਕ ਆ।
ਹਾਂਜੀ,
ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਇਹਦਾ ਭਾਜੀ ਲੈਣ ਦੇਣ ਹੀ ਆਪਾਂ ਮੁੱਲ ਕਰਨਾ ਅਠਾਰਾਂ ਹਜ਼ਾਰ ਰੁਪਏ।
ਅੱਛਾ,
ਹਾਂਜੀ, ਕੋਈ ਆਪਾਂ ਵੀਹ ਨਹੀਂ ਮੰਗਣਾ, ਬਾਈ ਨਹੀਂ ਮੰਗਣਾ, ਜਿਹੜੇ ਲੈਣੇ ਆਪਾਂ ਉਹ ਕਰ ਦਾਂਗੇ ਪੰਜ ਸੌ ਰੁਪਏ।
ਠੀਕ ਆ। ਛੋੜ ਕਿੰਨੀ ਕਰ ਦੇਣੀ? ਪੰਜ ਸੌ ਰੁਪਈਏ, ਸਾਢੇ ਸਤਾਰਾਂ ਹਜ਼ਾਰ ਦੀ। ਵੇਖੋ ਜੀ, ਕੱਦ ਕਾਠ ਚੰਗਾ ਵਾ, ਸੋਹਣੀ ਆ, ਜਿੱਡੀ ਵੀ ਆ ਬਹੁਤ ਚੰਗੀ ਆ। ਆਹ ਜਿਹੜਾ ਲਾਸਟ ਪੀਸ ਆ।
ਇਹ ਵੀਰੇ ਆਪਾਂ ਪਹਿਲੀ ਵੀਡੀਓ ਪਾਈ ਗਾਂ ਇਹ ਜਿਹੜੀ ਕੱਲ ਪਰਸੋਂ ਵੀਡੀਓ ਪਾਈ ਹੋਈ ਆਪਾਂ ਨਾ, ਉਹ ਚ ਪਾਈ ਗਾਂ ਇਹ ਤੋਕੜ ਗੱਭਣ ਕਹਿ ਕੇ ਪਾਈ ਆਪਾਂ।
ਅੱਛਾ, ਹਾਂ, ਅੱਛਾ,
ਤੇ ਚਲੋ ਮੈਂ ਉਹ ਗੱਲ ਕਹੀ ਵਿੱਚ ਵੀ ਚੱਲ ਅਸੀਂ ਕੀ ਝੂਠ ਬੋਲਣਾ ਵਾ, ਜਿਹੜੇ ਘਰਾਂ ਦੇ ਸਾਡੇ ਤੋਂ ਵੱਧ ਬੋਲਦੇ ਆ।
ਹਾਂਜੀ,
ਵੀਰ ਜੀ ਆਪਾਂ ਤਾਂ ਆਪਾਂ ਜਦੋਂ ਆਪਾਂ ਵੀਡੀਓ ਬਣਾਈ ਆ, ਆਪਾਂ ਡਾਕਟਰ ਇੱਥੇ ਖਲੋਤਾ ਸੀ ਨਾ ਉਦੋਂ, ਤਾਂ ਆਪਾਂ ਚੈੱਕ ਕਰਾਈ ਆ ਤੇ ਗਾਂ ਨਿਕਲੀ ਖਾਲੀ।
ਹਾਂ, ਅੱਛਾ,
ਆਪਾਂ ਫੋਨ ਤੇ ਤਾਂ ਬਹੁਤ ਜ਼ਿਆਦਾ ਆਏ ਸੀਗੇ, ਪਰ ਆਪਾਂ ਹਰ ਇੱਕ ਨੂੰ ਇਹੋ ਗੱਲ ਕਹੀ ਵੇਖੀ ਹੈ।
ਠੀਕ ਆ, ਠੀਕ ਆ।
ਹਾਂਜੀ, ਤੇ ਹੁਣ ਚੈੱਕ ਆਪਾਂ ਬਾਅਦ ਚ ਕਰਾਈ, ਕਿਉਂਕਿ ਆਪਾਂ ਉਦੋਂ ਲੈ ਕੇ ਆਂਦੀ ਇਹਦੇ ਤੇ ਆਪਾਂ ਵੀਡੀਓ ਬਣਾਉਣੀ ਗੱਭਣ ਆ ਤਿੰਨਾਂ ਮਹੀਨਿਆਂ
ਚੈੱਕ ਚੈੱਕ ਬਾਅਦ ਚ ਕਰਾਈ ਆ ਤੁਸੀਂ ਵੀ ਉਹਨਾਂ ਤੁਹਾਨੂੰ ਕਹਿ ਤਾ ਵੀ ਗੱਭਣ ਆ ਹਨਾ, ਵੀ ਇੰਨੇ ਚਿਰ ਦੀ ਗੱਭਣ ਆ।
ਤੇ ਮੁੜ ਕੇ ਆਪਾਂ ਉਹਨਾਂ ਦਾ ਵਾਧਾ ਘਾਟਾ ਕਰਕੇ ਤੇ ਉਹਨਾਂ ਖੜੀ ਨਹੀਂ ਤੇ ਇੱਥੇ ਰੱਖ ਲਈ ਆਪਾਂ।
ਠੀਕ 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 ਆ, ਸਹੀ ਆ।
ਹਾਂਜੀ, ਇਹ ਦੁੱਧ ਇਹਦੇ ਕੋਲ ਇਸ ਟਾਈਮ ਛੇ ਲੀਟਰ ਪੂਰਾ ਤਿਆਰ ਹੈ।
ਛੇ ਲੀਟਰ ਪੂਰਾ ਤਿਆਰ ਆ।
ਹਾਂਜੀ,
ਠੀਕ ਆ ਜੀ, ਇਹਨੂੰ ਤੋਰੀਏ। ਛੇ ਲੀਟਰ ਦੁੱਧ ਤਿਆਰ ਆ। ਵੇਖੋ ਜੀ, ਕੱਦ ਕਾਠ ਇਹਦਾ ਵੀ ਜ਼ਿਆਦਾ ਵੱਡਾ ਨਹੀਂਗਾ, ਜਰਸੀਆਂ ਜਿੱਡਾ ਕੱਦ ਆ। ਸੋਹਣੀ ਸੁਨੱਖੀ ਇਹ ਵੀ ਪੂਰੀ ਆ, ਥਣ ਬੜਾ ਸੋਹਣਾ ਲੱਗਾ ਜੀ। ਹਵਾਨਾ ਵੇਖੋ ਕਿੱਡਾ ਸੋਹਣਾ ਤਿਆਰ ਕੀਤਾ ਇਹਦਾ। ਆਹ ਵੇਖੋ ਜੀ। ਚੱਲ ਚੱਲ ਆ ਜਾ, ਆਉਣ ਦੇ ਵਾਪਸ ਮੋੜ ਲਾ, ਡਰਦੀ ਆ ਥੋੜਾ।
ਉਹ ਪਰੇ ਨੂੰ
ਆਹ ਵੇਖੋ ਜੀ, ਪੂਰੀ ਕਾਇਮ ਆ, ਲਿੱਸੀ ਵੀ ਨਹੀਂ ਗਈ। ਜਾਣ ਦੇ, ਆ ਜਾ। ਸੱਤ ਲੀਟਰ ਪੂਰਾ ਤਿਆਰ ਆ, ਛੇ ਲੀਟਰ।
ਛੇ ਲੀਟਰ ਭਾਈ, ਮੇਰਾ ਛੇ ਲੀਟਰ ਲੀਟਰ ਮਾਰ
ਥਾਣ ਥੁਣ ਕਿੱਦਾਂ ਕਿ ਸਾਰੀਆਂ ਦੇ ਓਕੇ ਹੀ ਆ,
ਮੈਂ ਨਾ ਬਿਲਕੁਲ ਭਾਈ
ਥਾਣਾ ਦੀ ਕੋਈ ਬਾਤ ਘਾਟ ਨਹੀਂ ਗੀ।
ਨਾ ਜੀ ਨਾ।
ਠੀਕ ਆ ਜੀ। ਹਾਂ ਵੇਖੋ, ਇਹਨੇ ਵੀਰ ਜੀ ਸੱਜਰ ਨੇ ਕਿੰਨਾ ਕੁ ਦੁੱਧ ਦਵਾ ਚਵਾਇਆ ਵਾ?
ਭਾਜੀ ਇਹਨੇ ਉਹ ਤਾਂ ਕਹਿੰਦਾ ਦਸ ਬਾਰਾਂ ਲੀਟਰ ਚਵਾਇਆ ਵਾ, ਬਾਕੀ ਪਤਾ ਹੁਣ ਇਸ ਟਾਈਮ ਤਿਆਰ ਛੇ ਲੀਟਰ ਹੈਗਾ ਥੱਲੇ।
ਅੱਛਾ, ਮਤਲਬ ਕਿ ਖਾਲੀ ਨਿਕਲ ਆਈ ਹੈ ਹਨਾ, ਕਿਤੇ ਘੱਟ ਟਾਈਮ ਦੀ ਤੇ ਨਹੀਂ ਗੱਭਣ, ਡਾਕਟਰ ਨੂੰ ਨਾ ਸਮਝ ਲੱਗੀ ਹੋਵੇ ਕੁਝ।
ਖਾਲੀ ਹੈ ਭਾਜੀ। ਭਾਜੀ ਇਹ ਗੱਲ ਦਾ ਡਾਕਟਰ ਨੇ ਚੈੱਕ ਕੀਤੀ ਆ, ਆਂਦਾ ਖਾਲੀ।
ਅੱਛਾ, ਖਾਲੀ ਆ, ਕਿਉਂਕਿ ਅਸੀਂ ਇੱਕ ਵਾਰ ਗਾਈ ਲਿਆਂਦੀ ਸੀ ਅਗਲੇ ਦੇ ਘਰ, ਉਹ ਆਂਦਾ ਸੀ ਵੀ ਡਾਕਟਰ ਨੇ ਚੈੱਕ ਕੀਤੀ ਖਾਲੀ, ਤੇ ਸਾਡੇ ਘਰ ਆਈ ਤੇ ਉਹ ਅਸੀਂ ਚੈੱਕ ਕਰਾਈ ਉਸ ਟਾਈਮ ਤੇ ਘੱਟ ਟਾਈਮ ਦੀ ਸੀ।
ਉਹ ਕਿਹੜਾ ਥੋੜਾ ਟਾਈਮ ਹੁੰਦਾ ਨਾ, ਡਾਕਟਰ ਨੂੰ ਨਹੀਂ ਪਤਾ ਲੱਗਦਾ।
ਕਈ ਵਾਰ ਘੱਟ ਟਾਈਮ ਦੀ ਵੀ ਗੱਭਣ ਹੋਵੇ ਤੇ ਅਗਲੇ ਨੂੰ ਭੁਲੇਖਾ ਪੈ ਜਾਂਦਾ ਜੀ।
ਬਾਕੀ ਪਤਾ ਕੋਈ ਨਹੀਂ ਭਾਜੀ, ਆ ਵੀ ਨਿਕਲ ਸਕਦੀਆਂ, ਆਪਾਂ ਚੈੱਕ ਨਹੀਂ ਕਰਾਈਆਂ।
ਠੀਕ ਆ, ਤੇ ਇਹਦਾ ਮੁੱਲ ਕਿੰਨਾ ਕਰਨਾ ਹੁਣ? ਤੋਕੜਾਂ ਵਾਲਾ ਕਰ ਦੇ ਕੇ
ਦੁੱਧ ਭਾਈ ਛੇ ਲੀਟਰ ਦਾ ਮੁੱਲ ਇਹਦਾ ਲੈਣ ਦੇਣ ਵਾਲਾ ਬਾਰਾਂ ਹਜ਼ਾਰ ਰੁਪਇਆ
ਦੋ ਹਜ਼ਾਰ ਕਿਲੋ ਦਾ,
ਕਿਲੋ ਦਾ, ਪੰਜ ਸੌ ਰੁਪਇਆ ਚ ਛੋਟ।
ਸਾਢੇ ਗਿਆਰਾਂ
ਨਿੱਕੀ ਜੀ ਆ ਕਿੱਡੀ ਰਾਜੀ ਕਿੱਡੀ ਵੇ।
ਕੈਮ ਪੂਰੀ ਆ।
ਇਹਦੇ ਭਾਜੀ ਇੰਨੇ ਕੁ ਫੋਨ ਆਏ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਬੜੇ ਹੀ ਫੋਨ ਆਏ ਵੀ ਨਹੀਂ ਖਾਲੀ ਆ।
ਹਾਂਜੀ, ਠੀਕ ਆ। ਦਿੱਤੀ ਇਸੇ ਕਰਕੇ ਨਹੀਂ ਵੀ ਤੋਕੜ ਨਿਕਲ ਆਈ ਆ, ਸੂ ਗੱਭਣ ਨਹੀਂ ਨਿਕਲੀ
ਹਾਂ, ਉਹ ਕਿਸੇ ਦੇ ਘਰ ਜਾ ਕੇ ਮੁੜ ਕੇ ਉਹ ਚਗਲਾ ਚੈੱਕ ਕਰਾਉਂਦਾ, ਖਾਲੀ ਆ, ਫਿਰ ਐਵੇਂ ਬੇਇੱਜ਼ਤੀ ਹੁੰਦੀ ਆ।
ਉਹਨਾਂ ਨੇ ਵਧੀਆ ਗੱਲ ਆ ਵੀਰ, ਚੈੱਕ।
ਹਾਂ ਜੀ
ਹਨਾ। ਠੀਕ ਆ, ਤੇ ਕਰਨੀ ਕੋਈ ਗੱਲਬਾਤ ਹੋਰ?
ਹਾਂ, ਬਸ ਚੜ੍ਹਦੀ ਕਲਾ ਮੇਰਾ ਵੀਰ।
ਠੀਕ ਆ, ਤੇ ਆਹੀ ਤਿੰਨ ਆ ਤੇ ਬਾਕੀ ਤੋਕੜਾਂ ਹੀ ਆ ਜੀ ਸਾਰੀਆਂ। ਤੇ ਆ ਕੇ ਆਪਣੀ ਚਵਾਈ ਕਰ ਲਿਓ ਤੁਸੀਂ, ਥਣ ਪਾਸ ਕਰ ਲਿਓ, ਚੈੱਕ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।